ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ। ਪੰਜ ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਅ, ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ। ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਮ, ਪਤਾ ਲੱਗਿਆ ਚੋਰੀ ਦਾ ਜੀ। ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ ਤਿੰਨ ਕੁ ਲੱਖ ਰੁਪਏ ਸੀਗੇ ਜੀ।
ਜੀ ਹੈ।
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ ਜੱਸੀ ਚੌਂਕ। ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, ਪੰਜ ਮਿੰਟ ਲੱਗੇ ਸਿਰਫ ਜੀ। ਬਿਲਕੁਲ ਸਾਹਮਣੇ ਖੜੀ ਹੈ ਕਾਰ ਅ, ਦੁਕਾਨ ਤੇ। ਸ਼ੀਸ਼ਾ ਤੋੜਿਆ ਗਿਆ ਜੀ। ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ। ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ ਪੰਜ ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਅ, ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ।
ਜੀ।
ਉਸ ਤੋਂ ਬਾਅਦ ਕਾ- ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਮ, ਪਤਾ ਲੱਗਿਆ ਚੋਰੀ ਦਾ ਜੀ। ਤੇ ਬੈਗ ਸੀਗਾ, ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ ਤਿੰਨ ਕੁ ਲੱਖ ਰੁਪਈਆ ਸੀਗਾ ਜੀ।
ਕਿੰਨਾ ਕੁ ਕੈਸ਼?
ਹਾਂਜੀ।
ਕੀ ਕੰਮ ਕਰਦੇ ਆ ਜੀ ਇਹ?
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ ਜੱਸੀ ਚੌਂਕ।
ਅੱਛਾ, ਤੁਸੀਂ ਇੱਥੇ ਅ, ਪੈਂਟ ਲੈਣ ਆਏ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਆ ਕੇ ਦੇਖਿਆ ਕਿੰਨੇ ਕੁ ਚਿਰ 'ਚ ਇਹ ਘਟਨਾ ਵਾਪਰ ਗਈ?
ਪੰਜ ਮਿੰਟ ਹੀ ਲੱਗੇ ਜੀ। ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, ਪੰਜ ਮਿੰਟ ਲੱਗੇ ਸਿਰਫ ਜੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਅ, ਦੁਕਾਨ ਦੇ।
ਕਿੰਨੇ ਬੰਦੇ ਸੀ ਇਹ ਜੀ ਉੱਥੇ ਜਿਹੜੇ ਆਏ?
ਕੈਮਰੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ, ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗੀਆਂ, ਸਵੇਰੇ ਪਤਾ ਚੱਲੇਗਾ ਜੀ।
ਅੱਛਾ, ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ?
ਹਾਂਜੀ। ਸ਼ੀਸ਼ਾ ਤੋੜਿਆ ਗਿਆ ਜੀ।
ਅੱਛਾ, ਤੋੜਿਆ।
ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ।
ਕੀ ਕਹਿਣਾ ਚਾਹੋਗੇ, ਪੁਲਿਸ ਨੂੰ ਰਿਪੋਰਟ ਦਰਜ ਕਰਾਤੀ?
ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਹਾਂਜੀ।
ਐ ਜੇ ਅਨਸਰਾਂ ਤੇ ਮਤਲਬ ਕੜੀ ਸ- ਅਹ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ ਹੈ ਵੀਰੇ, ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ, ਤੁਸੀਂ ਮਿਹਨਤ ਕਰਦੇ ਪਏ ਹੋ, ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਂਦੇ ਹਾਂ ਜੀ। ਸੌਖਾ ਕੰਮ ਹੈ ਜੀ। ਹੂੰ।
ਉਮੀਦ ਆ ਜੀ ਪੁਲਿਸ ਮਤਲਬ ਅਹ, ਜਿਹੜਾ
ਪੂਰੀ ਉਮੀਦ ਹੈ ਜੀ, ਆਪ ਸਰਕਾਰ ਤੇ ਪੂਰੀ ਉਮੀਦ ਹੈਗੀ ਹੈ। ਜੇ ਬੁਲਡੋਜ਼ਰ ਚਲਾ ਸਕਦੇ ਤੇ ਤਾਂ ਕੁਝ ਵੀ ਨਹੀਂ ਹੈਗਾ ਜੀ। ਹਾਂਜੀ।